ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇੱਕ ਅਜਿਹੀ ਖਬਰ ਜਿਸ ਨੂੰ ਦੇਖ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ, ਤੁਸੀਂ ਹੈਰਾਨ ਹੋ ਜਾਓਗੇ, ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਇੱਕ ਧਾਰਮਿਕ ਸਥਾਨ ਤੇ ਲੰਗਰ ਲੱਗਿਆ ਹੋਇਆ ਸੀਗਾ, ਘੱਟੋ ਘੱਟ 8-10 ਹਜ਼ਾਰ ਬੰਦੇ ਦਾ ਲੰਗਰ ਤਿਆਰ ਕੀਤਾ ਗਿਆ ਔਰ ਉਸ ਧਾਰਮਿਕ ਸਥਾਨ ਤੇ ਕਿਸੇ ਸ਼ਰਧਾਲੂ ਵੱਲੋਂ ਜਿਹੜਾ ਦੁੱਧ ਚੜਾਇਆ ਜਾਂਦਾ ਹੈ ਔਰ ਦੁੱਧ ਨੂੰ ਇਕੱਠਾ ਕਰ ਲਿਆ ਜਾਂਦਾ ਤੇ ਉਸ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ ਦੁੱਧ ਨੂੰ ਜਦ ਦੂਜੇ ਦਿਨ ਗਰਮ ਕੀਤਾ ਜਾਂਦਾ ਤਾਂ ਉਸ ਦੇ ਅੰਦਰੋਂ ਲਾਰ ਨਿਕਲਦੀ ਹੈ ਜਿਹੜੀ 10 ਤੋਂ 15 ਫੁੱਟ ਤੱਕ ਲੰਬੀ ਹੁੰਦੀ ਹੈ, ਜਿਸ ਦੇ ਕਰਕੇ ਹੈਰਾਨੀ ਭਰਪੂਰ ਮਾਹੌਲ ਬਣ ਜਾਂਦਾ ਹੈ ਔਰ ਹੈਰਾਨ ਹੋ ਜਾਂਦੇ ਨੇ ਉੱਥੇ ਲੰਗਰ ਕਮੇਟੀ ਦੇ ਪ੍ਰਬੰਧਕ ਇਹ ਦੇਖ ਕੇ ਕਿ ਦੁੱਧ ਦੇ ਅੰਦਰ ਜਿਹੜੀ ਲਾਰ, ਜਿਵੇਂ ਸੂਤ ਹੁੰਦਾ, ਉਹ 15 ਫੁੱਟ ਤੱਕ ਜਿਹੜਾ ਉਹ ਲੰਬਾ ਨਿਕਲਦਾ ਹੈ ਔਰ ਇਹ ਆਮ ਲੋਕਾਂ ਦੀ ਸਿਹਤ ਦੇ ਨਾਲ ਕਿੱਡਾ ਵੱਡਾ ਖਿਲਵਾੜ ਹੈ। ਕਿਉਂਕਿ ਅਸੀਂ ਇਸ ਗੱਲ ਤੋਂ ਸਮਝੀਏ ਕਿ ਜਿਹੜੇ ਸ਼ਰਧਾਲੂ ਇੱਥੇ ਦੁੱਧ ਚੜਾ ਕੇ ਗਏ ਹਨ, ਹੁਣ ਪਤਾ ਨਹੀਂ ਉਹ ਆਪਣੇ ਘਰੋਂ ਦੁੱਧ ਲੈ ਕੇ ਆਏ ਹਨ ਜਾਂ ਕਿਸੇ ਡੇਅਰੀ ਫਾਰਮ ਤੋਂ ਲੈ ਕੇ ਆਏ ਹਨ ਜਾਂ ਕਿਸੇ ਦੋਧੀ ਤੋਂ ਸਿੱਧਾ ਲੈ ਕੇ ਆਏ ਹਨ, ਇਹ ਪਤਾ ਨਹੀਂ ਕਿੱਥੋਂ ਲੈ ਕੇ ਆਏ, ਪਰ ਇਹ ਆਮ ਲੋਕਾਂ ਦੀ ਸਿਹਤ ਨਾਲ ਕਿੰਨਾ ਖਿਲਵਾੜ ਹੈ। ਇਹਦਾ ਮਤਲਬ ਹੈ ਕਿ ਸਿੱਧਮ ਸਿੱਧੇ ਅਸੀਂ ਸਮਝੀਏ ਕਿ ਜਿਹੜਾ ਅਜਿਹਾ ਦੁੱਧ ਹੈ, ਜਿਹੜਾ ਸਿੰਥੈਟਿਕ ਦੁੱਧ ਹੈ, ਇਹ ਜਿਹੜੀ ਅਡਲਟਰੇਸ਼ਨ ਹੈ ਜਾਂ ਲਾਰ ਵਾਲਾ ਜਿਹੜਾ ਦੁੱਧ ਹੈ, ਉਹ ਸ਼ਰੇਆਮ ਵਿਕ ਰਿਹਾ, ਕਿਉਂਕਿ ਕਿਤੇ ਨਾ ਕਿਤੇ ਤੋਂ ਦੁੱਧ ਲੈ ਕੇ ਆਏ ਆ ਜਿਹੜੇ ਸ਼ਰਧਾਲੂ ਇੱਥੇ ਚੜਾ ਕੇ ਗਏ ਆ, ਕਿਉਂਕਿ ਉਹਨਾਂ ਤੋਂ ਨਹੀਂ ਪਤਾ ਕਿ ਦੁੱਧ ਦੇ ਅੰਦਰ ਕੀ ਹੈ, ਪਰ ਜਿਹੜੇ ਬਣਾਉਣ ਵਾਲੇ ਆ ਉਹਨਾਂ ਨੂੰ ਤਾਂ ਪਤਾ ਹੈ। ਅਤੇ ਪ੍ਰਸ਼ਾਸਨ ਦੇ ਨੱਕ ਹੇਠਾਂ ਜੇ ਇਸ ਤਰੀਕੇ ਪੰਜਾਬ ਵਿੱਚ ਲਾਰ ਵਾਲਾ ਜਿਹੜਾ ਦੁੱਧ ਆ, ਜਿਹੜਾ ਅਡਲਟਰੇਸ਼ਨ ਜਿਹੜੀ ਚੱਲ ਰਹੀ ਹੈ, ਜਿਹੜਾ ਸਿੰਥੈਟਿਕ ਦੁੱਧ ਹੈ, ਜਿਹੜਾ ਇਹ ਦੁੱਧ ਕ੍ਰੀਏਟ ਕੀਤਾ ਜਾਂਦਾ ਹੈ, ਜੇ ਵਿਕ ਰਿਹਾ ਤਾਂ ਇਹ ਲੋਕਾਂ ਦੀ ਸਿਹਤ ਨਾਲ ਬਹੁਤ ਵੱਡਾ ਖਿਲਵਾੜ ਹੈ। ਹੁਣ ਆਪਾਂ ਸਮਝੀਏ ਇਹ ਦੁੱਧ ਲੰਗਰ ਵਿੱਚ ਵਰਤਿਆ ਜਾਣਾ ਸੀਗਾ ਤੇ ਇਹ ਦੁੱਧ ਜਿਹੜਾ ਆ ਕਿੰਨੇ ਲੋਕਾਂ ਦੇ ਵਿੱਚ ਵਰਤਾ ਦਿੱਤਾ ਜਾਣਾ ਸੀ ਤੇ ਇਹ ਲਾਰ ਜਿਹੜੀ ਹੈ ਇਹਨੇ ਸਰੀਰ ਦਾ ਕਿੰਨਾ ਘਾਣ ਕਰਨਾ ਸੀ। ਤਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਹੈ ਕਿ ਲੋਕਾਂ ਦੀ ਸਿਹਤ ਜਿਹੜੀ ਵਿਗੜਦੀ ਹੈ ਉਹ ਇਸ ਅਡਲਟਰੇਸ਼ਨ ਕਰਕੇ ਜਾਂ ਮਿਲਾਵਟ ਕਰਕੇ ਵਿਗੜਦੀ ਹੈ ਜ਼ਿਆਦਾਤਰ। ਤਾਂ ਪੋਲਿਊਸ਼ਨ, ਮਿਲਾਵਟ ਤੇ ਜਿਹੜੀ ਅਡਲਟਰੇਸ਼ਨ ਹੈ, ਇਹਨਾਂ ਤੋਂ ਲੋਕਾਂ ਨੂੰ ਬਚਾਇਆ ਜਾਵੇ ਔਰ ਖਾਸ ਕਰਕੇ ਇਹ ਜਿਹੜੇ ਫੂਡ ਸੇਫਟੀ ਅਫਸਰ ਨੇ ਉਹਨਾਂ ਅੱਗੇ ਬੇਨਤੀ ਹੈ ਕਿ ਜ਼ਰੂਰ ਨਕੇਲ ਪੈਣੀ ਚਾਹੀਦੀ ਹੈ। ਇਹੋ ਜਿਹੇ ਜਿਹੜੇ ਮਿਲਾਵਟ ਖੋਰੇ ਨੇ, ਜਿਹੜੇ ਥੋੜ੍ਹੇ ਜਿਹੇ ਮੁਨਾਫੇ ਕਰਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਨੇ, ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਧਕੇਲਣਾ ਚਾਹੀਦਾ। ਦਿਖਾਉਂਦੇ ਤੁਹਾਨੂੰ ਮੌਕੇ ਦੇ ਉੱਪਰ ਤਸਵੀਰਾਂ।
ਮੈਂ ਅਜੀਤ ਸਰੂਪ ਸਿੰਘ ਜੋਸ਼ੀ, ਇੱਥੇ ਬਾਬਾ ਭਾਈ ਮੂਲ ਚੰਦ ਸਾਹਿਬ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਆ ਜੀ ਮੈਂ। ਤੇ ਪਰਸੋਂ ਇੱਥੇ ਭੰਡਾਰਾ ਸੀਗਾ, ਲੰਗਰ ਕਮੇਟੀ ਵੱਲੋਂ ਲਾਇਆ ਗਿਆ, ਤਕਰੀਬਨ 8-10 ਹਜ਼ਾਰ ਪਬਲਿਕ ਇੱਥੇ ਪਹੁੰਚੀ ਸੀ। ਤਾਂ ਉਹ ਸ਼ਰਧਾਲੂਆਂ ਦੇ ਵਿੱਚੋਂ ਕੋਈ ਬੰਦਾ ਇੱਥੇ ਦੁੱਧ ਚਾੜ੍ਹ ਕੇ ਗਿਆ ਹੈ ਪੈਕਟ ਦੇ ਵਿੱਚ, ਲਿਫਾਫੇ ਦੇ ਵਿੱਚ। ਤਾਂ ਉਹ ਜਦੋਂ ਅਸੀਂ ਕੱਲ੍ਹ ਦੁੱਧ ਸਾਂਭ ਕੇ ਰੱਖਤਾ ਸੀਗਾ, ਉਹ ਤੋਂ ਬਾਅਦ ਸ਼ਾਮ ਨੂੰ ਉਹਨੂੰ ਗਰਮ ਕਰਨ ਲੱਗੇ ਤਾਂ ਅਸੀਂ ਦੇਖਿਆ ਕਿ ਉਹ ਗਰਮ ਤਾਂ ਹੋ ਗਿਆ ਤੇ ਨਾਲ ਦੀ ਨਾਲ ਫਟਣਾ ਸ਼ੁਰੂ ਹੋ ਗਿਆ। ਜਦੋਂ ਉਹਨੂੰ ਦੇਖਿਆ ਜੀ, ਉਹਦੇ ਵਿੱਚ ਚਮਚਾ ਪਾਇਆ ਤਾਂ ਉਹਦੀ ਤਕਰੀਬਨ ਤਾਰ ਬਣਨੀ ਸ਼ੁਰੂ ਹੋ ਗਈ ਹੈ, ਲਾਰ ਜੀ ਬਣਨੀ ਸ਼ੁਰੂ ਹੋ ਗਈ ਹੈ ਤੇ ਉਹ ਘੱਟੋ ਘੱਟ 10-15 ਫੁੱਟ ਤੋਂ ਵੱਧ ਸੀਗੀ ਜਿਹੜੀ ਉਹਦੀ ਲਾਰ ਸੀਗੀ, ਉਹ ਬਣੀ ਸੀਗੀ। ਤਾਂ ਮੈਂ ਤਾਂ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ, ਤੁਹਾਡੇ ਭਾਈਚਾਰੇ ਨੂੰ ਬੇਨਤੀ ਕਰਨਾ ਚਾਹ ਰਿਹਾ ਕਿ ਬਈ ਤੁਸੀਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਕਰੋ, ਪਬਲਿਕ ਦੇ ਵਿੱਚ ਲਿਆਓ, ਪ੍ਰਸ਼ਾਸਨ ਦੇ ਵੀ ਨੋਟਿਸ ਦੇ ਵਿੱਚ ਆਵੇ, ਤਾਂ ਕਿ ਜਿਹੜੇ ਦੋਧੀ ਨੇ, ਸਾਡੇ ਲੋਕਲ ਦੋਧੀ ਹੈ ਜਾਂ ਸਾਡੇ ਨੇੜੇ ਤੇੜੇ ਪਿੰਡਾਂ ਦੇ ਦੋਧੀ ਹੈ, ਉਹ ਐਵੇਂ ਲੋਕਾਂ ਦੇ ਨਾਲ, ਜਨਤਾ ਦੇ ਨਾਲ ਖਿਲਵਾੜ ਨਾ ਕਰਨ ਜੀ। ਕਿਉਂਕਿ ਅੱਜ ਕੱਲ੍ਹ ਜਿਹੜੀਆਂ ਨੇ ਹੈਲਥ ਜਿਹੜੀਆਂ ਫੈਸਿਲਿਟੀਜ਼ ਨੇ ਬਹੁਤ ਜ਼ਿਆਦਾ ਮਹਿੰਗੀਆਂ ਨੇ, ਬਿਮਾਰੀਆਂ ਬਹੁਤ ਜ਼ਿਆਦਾ ਫੈਲੀ ਜਾ ਰਹੀਆਂ ਨੇ। ਤੁਸੀਂ ਆਪਦੇ ਥੋੜ੍ਹੇ ਜਿਹੇ ਮੁਨਾਫੇ ਪਿੱਛੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹੋ, ਲੋਕਾਂ ਦੇ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹੋ, ਠੀਕ ਹੈ ਨਾ? ਇੱਕ ਦੁੱਧ ਜਿਸ ਨੂੰ ਅਸੀਂ 13ਵਾਂ ਰਤਨ ਮੰਨਦੇ ਸੀ, ਅੱਜ ਉਹ 13ਵੀਂ 14ਵਾਂ ਜਿਹੜਾ ਹੈਗਾ ਖਤਰੇ ਬਣ ਗਿਆ, ਜਾਨ ਲਈ ਖਤਰਾ ਬਣ ਗਿਆ। ਤੇ ਇਸ ਚੀਜ਼ ਨੂੰ ਕਰੋ ਜੀ, ਤੁਸੀਂ ਕੰਟਰੋਲ ਕਰੋ, ਪ੍ਰਸ਼ਾਸਨ ਕੰਟਰੋਲ ਕਰੇ, ਸਾਡੀ ਤਾਂ ਇਹੀ ਬੇਨਤੀ ਹੈ। ਕਿਉਂਕਿ ਜਦੋਂ ਤੁਸੀਂ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ਦੇ ਤਾਂ ਤੁਸੀਂ ਆਮ ਪਬਲਿਕ ਦਾ ਕੀ ਬਣੇਗਾ ਜੀ?
ਜੋਸ਼ੀ ਸਾਹਿਬ, ਜਿਵੇਂ ਜੋਸ਼ੀ ਸਾਹਿਬ, ਜਿਵੇਂ ਮਿਲਾਵਟੀ ਚੀਜ਼ਾਂ ਆ ਰਹੀਆਂ ਨੇ, ਦੁੱਧ ਆ ਰਿਹਾ, ਹੋਰ ਚੀਜ਼ਾਂ ਆ ਰਹੀਆਂ ਨੇ, ਤੁਸੀਂ ਵੀ ਦੱਸਿਆ ਵੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ। ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਇਸ ਤੇ ਸ਼ਿਕੰਜਾ ਕੱਸਣਾ ਚਾਹੀਦਾ ਤਾਂ ਕਿ ਲੋਕ ਬਚਣ?
ਪ੍ਰਸ਼ਾਸਨ ਜੀ ਟਾਈਮ ਟੂ ਟਾਈਮ ਉਹਨਾਂ ਦੁਕਾਨਾਂ ਤੇ ਛਾਪੇ ਮਾਰੇ। ਮਠਾਈਆਂ ਬਣ ਰਹੀਆਂ ਨੇ, ਸਿੰਥੈਟਿਕ ਮਠਾਈਆਂ ਬਣ ਰਹੀਆਂ ਨੇ, ਸਿੰਥੈਟਿਕ ਦੁੱਧ ਬਣ ਰਿਹਾ, ਸਿੰਥੈਟਿਕ ਜੂਸ ਬਣ ਰਿਹਾ। ਪ੍ਰਸ਼ਾਸਨ ਹੈ, health department ਹੈ, ਇਹ ਟਾਈਮ ਟੂ ਟਾਈਮ ਛਾਪੇ ਮਾਰੇ ਜੀ, ਉਹਨਾਂ ਨੂੰ ਬਖਸ਼ੇ ਨਾ, ਤਾਂ ਹੀ ਭਲਾ ਹੋ ਸਕਦਾ। ਹੁਣ ਅਸੀਂ ਲੋਕ ਪਬਲਿਕ ਤਾਂ ਇਹ ਛਾਪੇ ਨਹੀਂ ਮਾਰ ਸਕਦੀ, ਸਾਡੇ ਕੋਲ ਤਾਂ ਇਹ ਪਾਵਰ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਅੰਦਰ ਕਰਾ ਦਈਏ ਜਾਂ ਉਹਨਾਂ ਨੂੰ ਕੋਈ ਸਜ਼ਾ ਦਵਾਈਏ। ਅਸੀਂ ਤਾਂ ਤੁਹਾਡੇ ਲੋਕਾਂ ਦੇ ਧਿਆਨ 'ਚ ਲਿਆ ਸਕਦੇ ਹਾਂ, ਪ੍ਰਸ਼ਾਸਨ ਦੇ ਮੀਡੀਆ ਰਾਹੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਸਕਦੇ ਹਾਂ, ਠੀਕ ਹੈ। ਸਾਡੇ ਕੋਲ ਕੋਈ ਪਾਵਰ ਨਹੀਂ ਹੈ ਉਹਨਾਂ ਨੂੰ ਸਜ਼ਾ ਦਿਵਾਉਣ ਦੀ ਜਾਂ ਉਹਨਾਂ ਨੂੰ ਪਕੜਨ ਦੀ। ਇਹ ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਾਓ, ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ ਕਿ ਉਹ ਦੋਧੀਆਂ ਤੋਂ ਜਾਂ ਇਹਨਾਂ ਮਿਲਾਵਟੀ ਜਿਹੜੇ ਬੰਦੇ ਨੇ ਇਹਨਾਂ ਨੂੰ ਪਕੜਨ। ਠੀਕ ਹੈ।